ਪਹਿਲੀ ਗੱਡੀ ਨੂੰ ਨਾਮ ਆ ਨਾਲ ਝੁੱਲਾਂ ਦੀਆਂ ਜੋੜੀਆਂ ਨੇ 21ਵੀਂ ਗੱਡੀ ਨੂੰ 1100 ਆ ਉਸ ਤੋਂ ਬਾਅਦ ਫਿਰ 27 ਤੱਕ ਬਾਈ ਜੀ ਝੁੱਲ ਨੇ ਉਹਦੇ ਨਾਲ ਵੀ ਕਹਿੰਦੇ ਕੁਛ ਨਾ ਕੁਛ ਟਰੋਫੀਆਂ ਤਾਂ ਕੀਤੀਆਂ ਕੋਈ ਹੋਰ ਗੱਲ ਵੀ ਕਰਾਂਗੇ ਪਹਿਲੇ ਨਾਮਾਂ 'ਚ ਵੀ ਕਹਿੰਦੇ ਗੱਲ ਹੋਰ ਕਰਾਂਗੇ ਸਮੇਂ ਸਿਰ ਪਹੁੰਚਿਓ ਸਮੇਂ ਸਿਰ ਮੁਕਾਬਲਾ ਸ਼ੁਰੂ ਹੋਊਗਾ ਆ ਗਈ ਬਾਈ ਹੱਪ 22 ਸੈਕਿੰਡ 03.5 ਬਾਈ ਜੀ ਸਮਾਂ ਮਾਰੀ ਤਾਂ ਦੋਨਾ ਦੇ ਕੋਈ ਨਾ ਇਹ ਬਾਈ ਜੀ ਘਰ ਦਾ ਜੱਟ ਭੱਜ ਗਿਆ ਇਹ ਘਰ ਦਾ ਜੱਟ ਭੱਜ ਗਿਆ ਜੱਗੀ ਆਸੀ ਕਲਾ ਅਰਮਾਨ ਜੋਤ ਬੱਟਾ ਫੱਲੇਵਾਲ ਬਿੰਦਰ ਵੀਰਮੀ ਉੱਪਰਲੇ ਪਾਸੇ ਬਾਈ ਜੀ ਡੋਕਰ ਭੱਜ ਗਿਆ ਡੋਕਰ ਤੇ ਅੰਦਰਲੇ ਪਾਸੇ ਜਿਹੜਾ ਜੁੱਟ ਫਿਰ ਗੋਲੇ ਚਰਗ ਵਾਲੇ ਤੋਂ ਅੰਗਰੇਜ਼ ਤੇ ਇਕੱਠਾ ਖਰੀਦਿਆ ਸੀ ਇਹ ਅੰਦਰਲੇ ਪਾਸੇ ਪੀੜਾ ਬੱਚਾ ਭੱਜ ਗਿਆ ਤੇ ਦੇਖਦੇ ਹਾਂ ਟੱਕਰ ਹੁਣ ਕਿੱਥੇ ਜੁੜਦੀ ਆ ਕੁੰਡੀਆਂ ਦੇ ਸਿੰਘ ਫਸ ਗਏ 22 ਸੈਕਿੰਡ 03 ਪੁਆਇੰਟ ਲੱਗ ਗਿਆ ਸਮਾਂ ਦੇਖਦੇ ਹਾਂ ਹੁਣ ਗੱਲ ਕਿੱਥੇ ਜੁੜਦੀ ਆ